ਸੋ ਮੇਰਾ ਸਾਰੇ ਹੀ ਸਤਿਕਾਰਯੋਗ ਲੋਕਾਂ ਨੂੰ ਅ, ਸਲਾਮ ਮੇਰੇ ਵੱਲੋਂ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਆਪਣੇ ਇਸ YouTube channel ਰਾਹੀਂ ਜਿਹੜੀ ਅ, ਆੜ ਰਹਿਣ ਇਕੁਟੇਬਲ ਮਾਰਟਗੇਜ਼ ਕੀ ਹੁੰਦੀ ਹੈ, ਭਾਰ ਮੁਕਤ ਸਰਟੀਫਿਕੇਟ ਜਿਹੜਾ ਇਹ ਕੀ ਹੁੰਦਾ ਹੈ, ਤੇ ਚੌਥਾ ਜਿਹੜਾ ਕਲੀਅਰੈਂਸ ਜਾਂ ਨੋ ਡਿਊ ਸਰਟੀਫਿਕੇਟ ਕੀ ਹੁੰਦਾ ਹੈ। ਇਹ ਚਾਰੇ ਜਿਹੜੇ ਸਰਟੀਫਿਕੇਟ ਹੈ ਇਹ ਕਿਸਾਨਾਂ ਨਾਲ ਸੰਬੰਧਿਤ ਹੈ ਔਰ ਜ਼ਮੀਨ ਦੇ ਮਾਲਕਾਂ ਨਾਲ ਬਹੁਤ ਇਹਨਾਂ ਦਾ ਇਹ ਇਹਨਾਂ ਇਸ ਕੰਮਾਂ ਨਾਲ ਵਾਹ ਪੈਂਦਾ। ਸੋ ਅਸੀਂ ਅੱਜ ਇਹਨਾਂ ਸਾਰੀਆਂ ਚੀਜ਼ਾਂ ਨੂੰ ਡਿਫਾਈਨ ਕਰਾਂਗੇ ਤਾਂ ਜੋ ਤੁਹਾਨੂੰ ਇਸ ਚੀਜ਼ ਬਾਰੇ ਪਤਾ ਲੱਗ ਸਕੇ। ਔਰ ਇਹਦੀ ਜ- ਪਹਿਲਾ ਨੰਬਰ, ਜ਼ਮੀਨ ਜਿਹੜੀ ਹੈ ਫਰਦ ਰਾਹੀਂ ਬੈਂਕ ਕੋਲ ਗਹਿਣੇ ਕਰਨੀ। ਜਿਹੜੀ ਜ਼ਮੀਨ ਆਪਾਂ ਕਿਸੇ ਵੀ ਮਾਲਕੀ ਰਿਕਾਰਡ ਜਿਵੇਂ ਜਮ੍ਹਾਂਬੰਦੀ ਜਮ੍ਹਾਂਬੰਦੀ ਲੈ ਕੇ ਗਰਦੌਰੀ ਨਾਲ ਲਾ ਕੇ ਤੇ ਜਦੋਂ ਬੈਂਕ ਕੋਲੇ ਨਕਸ਼ਾ ਬਣਾ ਕੇ ਉਹ ਲਿਜਾਂਦੇ ਵੀ ਮੈਂ ਲੋਨ ਲੈਣਾ, ਉਹਨੂੰ ਆੜ ਰਹਿਣ ਕਹਿੰਦੇ ਆ। ਆੜ ਰਹਿਣ, ਆਹ ਵਾਲਾ ਆੜ ਰਹਿਣ ਕਹਿੰਦੇ ਆ। ਆੜ ਰਹਿਣ ਦਾ ਮਤਲਬ ਬਿਨਾਂ ਕਬਜ਼ੇ ਤੋਂ, ਬਿਨਾਂ ਕਬਜ਼ੇ ਤੋਂ ਜਿਹੜਾ ਰਹਿਣ ਹੁੰਦਾ ਉਹ ਕਿਸੇ ਕੋਲੇ ਗਹਿਣੇ ਕਰਦੇ, ਉਹ ਕਬਜ਼ੇ ਉਹ ਕਬਜ਼ੇ ਨਾਲ ਹੁੰਦਾ। ਤੇ ਜਿਹੜਾ ਆੜ ਰਹਿਣ ਦਾ ਮਤਲਬ ਹੈ ਵੀ ਕੋਈ ਅਦਾਰਾ ਉਹਨੂੰ ਆਪਣੇ ਕੋਲੇ ਗਹਿਣੇ ਕਰ ਲੈਂਦਾ, ਪਰ ਉਹ ਵਾਹੁੰਦਾ ਨਹੀਂ, ਆਪ ਨਹੀਂ ਵਾਹੁੰਦਾ, ਵਾਹੀ ਕਿਸਾਨ ਜਾਂਦਾ ਉਹਨੂੰ, ਕਿਸਾਨ ਉਹ ਤੋਂ ਫਸਲ ਵੀ ਕੱਢੀ ਜਾਂਦਾ। ਇਹਨੂੰ ਆੜ ਰਹਿਣ ਕਹਿੰਦੇ, ਉਰਦੂ ਫਾਰਸੀ ਭਾਸ਼ਾ ਦੇ ਸ਼ਬਦ ਹੈ ਇਹ ਆੜ ਰਹਿਣ। ਇਹ ਬਿਨਾਂ ਕਬਜ਼ੇ ਤੋਂ ਵਾਹੂਗਾ ਉਹੀ ਕਿਸਾਨ ਜਿਹੜਾ ਪਹਿਲਾਂ ਵਾਹ ਰਿਹਾ, ਔਰ ਉਹ ਬੈਂਕ ਉਹਨੂੰ ਲੋਨ ਦੇਊਗਾ। ਬੈਂਕ ਲੋਨ ਦੇ ਬਦਲੇ ਉਹ ਜਿਹੜੀ ਰਜਿਸਟਰੀ ਤੇ ਉਹਨਾਂ ਦੀ ਜਿਹੜੀ ਹੈਗੀ ਆ ਗਰਦੌਰੀ ਤੇ ਨਕਸ਼ਾ ਲੈ ਕੇ ਤੇ ਉਹਨਾਂ ਦੀ ਰਜਿਸਟ੍ਰੇਸ਼ਨ ਕਰਵਾ ਲਊਗਾ। ਆੜ ਰਹਿਣ ਦੀ ਰਜਿਸਟਰੀ ਹੁੰਦੀ ਹੈ, ਉਹ ਰਜਿਸਟਰੀ ਤੇ ਪਟਵਾਰੀ ਸਾਹਿਬਾਨ ਰਪਟ ਪਾਉਂਦੇ ਆ। ਤੇ ਇਹ ਸਿਰਫ ਰੋਜ਼ਨਾਮਚਾ ਦੇ ਵਿੱਚ ਜਿਹੜਾ ਰੋਜ਼ਨਾਮਚਾ ਵਾਕਿਆਤੀ ਹੁੰਦਾ ਪਟਵਾਰੀ ਕੋਲੇ, ਜਿਹਦੇ ਵਿੱਚ ਹਨੇਰੀ ਮੀਂਹ ਹੋਰ ਚੀਜ਼ਾਂ ਦਰਜ ਕਰਦਾ ਪਟਵਾਰੀ, ਰੋਜ਼ਾਨਾ ਦੀਆਂ ਘਟਨਾਵਾਂ ਜਿੰਨੀਆਂ ਨਕਲਾਂ 'ਚ ਕਰ ਜਾਰੀ ਕਰਦਾ, ਉਹਦੇ ਵਿੱਚ ਰਪਟ ਦਰਜ ਪੈਂਦੀ ਆੜ ਰਹਿਣ ਦੀ। ਪਟਵਾਰੀ ਦੀ ਇਹਦੇ ਸੰਬੰਧੀ ਕੋਈ ਫੀਸ ਨਹੀਂ ਹੁੰਦੀ, ਇਹ ਫ੍ਰੀ ਹੁੰਦੀ ਹੈ ਗੌਰਮੈਂਟ ਵੱਲੋਂ। ਕੋਈ ਵੀ ਆੜ ਰਹਿਣ ਦੀ ਰਪਟ ਹੈ ਉਹਦੀ ਕੋਈ ਸਰਕਾਰੀ ਫੀਸ ਨਹੀਂ ਹੁੰਦੀ। ਸੋ ਜ਼ਮੀਨ ਦੋ ਨੰਬਰ, ਜ਼ਮੀਨ ਜਾਇਦਾਦ ਦਾ ਮਾਲਕ ਆਪਣੀ ਅਸਲ ਰਜਿਸਟਰੀ, ਬੈਨਾਮਾ, ਪਟਾ ਆਦਿ। ਜਿਹੜਾ ਇਕੁਟੇਬਲ ਮਾਰਟਗੇਜ ਕੀ ਹੁੰਦੀ ਹੈ? ਇਕੁਟੇਬਲ ਮਾਰਟਗੇਜ ਦਾ ਮਤਲਬ ਵੀ ਕੋਈ ਤੁਸੀਂ ਜਿਹੜਾ ਜ਼ਮੀਨ ਦਾ ਮਾਲਕ ਹੈ ਉਹ ਆਪਣੀ ਰਜਿਸਟਰੀ ਜਾਂ ਕੋਈ ਪਟਾਨਾਮਾ ਜਾਂ ਕੋਈ ਉਹਦੀ ਹੈਗੀ ਜਿਹੜੀ ਹੈ ਅ, ਅਸਲ ਡਾਕੂਮੈਂਟ, ਅਸਲ ਡਾਕੂਮੈਂਟ ਰੱਖਣਾ ਪੈਂਦਾ। ਆੜ ਰਹਿਣ ਨਾਲੋਂ ਇਹਦਾ ਫਰਕ ਹੈ, ਇਹਦੇ 'ਚ ਅਸਲ ਰਜਿਸਟਰੀ ਤੁਹਾਡੀ ਬੈਂਕ ਨੂੰ ਕੋਲੇ ਰੱਖਣੀ ਪੈਂਦੀ ਹੈ। ਆੜ ਰਹਿਣ ਦੇ ਵਿੱਚ ਕੱਲੀ ਤੁਹਾਡੀ ਨਕਲ ਜਾਂਦੀ ਹੈ, ਫਰਦ ਜਮ੍ਹਾਂਬੰਦੀ, ਇਹਦਾ ਫਰਕ ਹੈ। ਔਰ ਜਿੰਨੀ ਦੇਰ ਇਕੁਟੇਬਲ ਮਾਰਟਗੇਜ ਤੇ ਜਿਹੜਾ ਲੋਨ ਮਿਲੇਗਾ ਤੁਹਾਨੂੰ, ਉਹਦੇ 'ਚ ਪਟਾ ਜਾਂ ਕਿਸੇ ਬੈਂਕ ਕੋਲੇ, ਕਿਸੇ ਹੋਰ ਅਦਾਰੇ ਜਾਂ ਕਿਸੇ ਵਿਅਕਤੀ ਕੋਲੇ ਜੋ ਆਪਾਂ ਉਹ ਤੋਂ ਕਰਜ਼ਾ ਹਾਸਲ ਕਰਦੇ ਹਾਂ ਰੱਖ ਕੇ, ਤੇ ਅਜਿਹੇ ਉਸ ਕਰਜ਼ੇ ਨੂੰ ਜਿਹੜਾ ਕਿਸੇ ਖਾਸ ਵਿਅਕਤੀ ਤੋਂ, ਜਿਵੇਂ ਕਨਾਲ ਤੇ, ਦੋ ਕਨਾਲ ਤੇ ਇਹ ਤੁਹਾਨੂੰ ਦਸ ਪੰਦਰਾਂ ਲੱਖ ਰੁਪਈਆ ਦੇ ਦਿੰਦੇ ਆ ਥੋੜ੍ਹੇ ਜਿਹੇ ਰਕਬੇ ਤੇ, ਤੁਹਾਡੇ ਘਰ ਤੇ ਇਕੁਟੇਬਲ ਮਾਰਟਗੇਜ ਬਣ ਜਾਂਦੀ, ਆਬਾਦੀ ਵਾਲਾ ਥਾਂ ਹੈ, ਤੁਹਾਡੇ ਕੋਲ ਵਾਹਕ ਥਾਂ ਖੇਤੀਬਾੜੀ ਵਾਲਾ ਨਹੀਂ ਗਾ, ਤੁਹਾਡੇ ਕੋਲੇ ਸਿੰਚਾਈ ਵਾਲਾ ਜਾਂ ਚਾਹੀ ਨਹਿਰੀ ਮਤਲਬ ਰਕਬਾ ਹੈ ਨਹੀਂਗਾ, ਤਾਂ ਤੁਸੀਂ ਆਪਦੇ ਘਰ ਤੇ ਵੀ ਇਕੁਟੇਬਲ ਮਾਰਟਗੇਜ ਤੁਹਾਡੀ ਉਹ ਕਰ ਦਿੰਦੇ ਆ। ਤੇ ਉਹ ਜਿਹੜਾ ਮਤਲਬ ਅਜਿਹੇ ਕਰਜ਼ੇ ਨੂੰ ਜਿਹੜਾ ਇਕੁਟੇਬਲ ਮਾਰਟਗੇਜ ਕਹਿੰਦੇ ਆ, ਇਹਦੀ ਫੀਸ ਹੁੰਦੀ ਹੈ ਔਰ ਉਹ ਜਿਹੜੇ ਗੌਰਮੈਂਟ ਦੇ ਨੋਰਮ ਦੇ ਮੁਤਾਬਕ ਜਿਹੜੀਆਂ ਬਦਲਦੀਆਂ ਰਹਿੰਦੀਆਂ। ਸੋ ਉਹ ਤੁਹਾਡੇ ਬਾਅਦ ਦੇ ਵਿੱਚ ਇਹ ਇਕੁਟੇਬਲ ਮਾਰਟਗੇਜ ਦੀਆਂ ਜਿਹੜੀਆਂ ਫੀਸਾਂ, ਉਹਦੇ ਬਾਰੇ ਵੀ ਅਸੀਂ ਕਲੈਕਟ ਕਰਕੇ ਤੁਹਾਨੂੰ ਦੱਸਾਂਗੇ। ਅੱਗੇ ਆ ਗਿਆ ਜੀ ਤਿੰਨ ਨੰਬਰ ਤੇ ਭਾਰ ਮੁਕਤ ਸਰਟੀਫਿਕੇਟ। ਕਿਸੇ ਵੀ ਜਾਇਦਾਦ ਦੇ ਸੰਬੰਧ ਵਿੱਚ ਭਾਰ ਮੁਕਤ ਸਰਟੀਫਿਕੇਟ ਜਿਹੜਾ ਉਹ ਕਿਸੇ ਵੀ ਜਿਹੜਾ ਏਰੀਏ ਦਾ ਸਬ ਰਜਿਸਟਰਾਰ ਹੈ ਜਾਂ ਸਰਕਲ ਰੈਵਨਿਊ ਅਫੀਸਰ ਹੈ, ਸੀ ਆਰ ਓ ਵੀ ਕਹਿ ਦਿੰਦੇ ਉਹਨੂੰ, ਪੂਰਾ ਸਰਕਲ ਰੈਵਨਿਊ ਅਫੀਸਰ ਵੀ ਉਸ ਏਰੀਏ ਦਾ ਜਿਹੜਾ ਮਾਲ ਮਹਿਕਮੇ ਦਾ ਅਫਸਰ ਹੈ, ਉਹ ਮਤਲਬ ਜਿਹੜੇ ਸੰਬੰਧ 'ਚ ਸਰਟੀਫਿਕੇਟ ਜਾਰੀ ਕਰਦਾ ਵੀ ਇਹ ਜਾਇਦਾਦ ਦੇ ਉੱਤੇ ਕੋਈ ਵੀ ਜਿਹੜਾ ਭਾਰ ਨਹੀਂਗਾ। ਭਾਰ ਦਾ ਮਤਲਬ ਹੈਗਾ ਵੀ ਉਹਦੇ ਤੇ ਕੋਈ ਕਰਜ਼ਾ ਜਾਂ ਕੋਈ ਹੋਰ ਤਰ੍ਹਾਂ ਦੀ ਕੋਈ ਉਹਦੇ ਤੇ ਗਿਰਵੀ ਨਹੀਂ ਰੱਖਿਆ ਗਿਆ, ਮਤਲਬ ਉਹਦੇ 'ਚ ਵੀ ਉਹਦੇ ਤੇ ਹੈ ਨਹੀਂ ਕੋਈ ਇਸ ਤਰ੍ਹਾਂ ਦੀ, ਉਹ ਸਾਫ਼ ਹੈ। ਔਰ ਇਹ ਭਾਰ ਮੁਕਤ ਸਰਟੀਫਿਕੇਟ ਫਿਰ ਉਹ ਸਬ ਰਜਿਸਟਰਾਰ ਜਿਹੜਾ ਉਸ ਹਲਕੇ ਦਾ ਜਾਰੀ ਕਰਦਾ। ਸਬ ਜਦੋਂ ਤਹਿਸੀਲਦਾਰ ਸਾਹਿਬ ਕੋਲੇ ਪਾਵਰਾਂ ਵੱਖ-ਵੱਖ ਹੁੰਦੀਆਂ, ਜਦੋਂ ਉਹ ਰਜਿਸਟਰੀ ਕਰਦੇ ਨੇ ਉਦੋਂ ਸਬ ਰਜਿਸਟਰਾਰ ਦੀ ਪਾਵਰ ਵਰਤਦੇ ਨੇ, ਔਰ ਜਦੋਂ ਮਤਲਬ ਉਹਨਾਂ ਨੇ ਤਹਿਸੀਲ ਦੇ ਵਿੱਚ ਦੂਸਰੇ ਕੰਮਾਂ ਨੂੰ ਵੇਖਣਾ ਹੁੰਦਾ ਤਾਂ ਬਤੌਰ ਤਹਿਸੀਲਦਾਰ ਦੀ ਪਾਵਰ ਵਰਤਦੇ ਨੇ। ਜਦੋਂ ਉਹਨਾਂ ਨੇ ਇੰਤਕਾਲ ਦਰਜ ਕਰਨ ਮਨਜ਼ੂਰ ਕਰਨਾ ਹੁੰਦਾ ਤਾਂ ਉਹ ਸਹਾਇਕ ਕਲੈਕਟਰ ਦਰਜਾ ਪਹਿਲਾ ਦੀ ਵਰਤੋਂ ਕਰਦੇ ਨੇ। ਜਦੋਂ ਉਹਨਾਂ ਨੇ ਬਿਨਾਂ ਝਗੜੇ ਤੋਂ ਇੰਤਕਾਲ ਜਿਹੜੇ ਕਰਨੇ ਆ ਉਦੋਂ ਵਰਤੋਂ ਕਰਦੇ, ਉਹ ਸਹਾਇਕ ਕਲੈਕਟਰ ਦਰਜਾ ਦੂਜਾ ਦੀ ਵਰਤੋਂ ਕਰਦੇ ਆ, ਜਾਂ ਗਿਰਦਾਵਰੀ ਬਦਲਣੀ ਹੋਵੇ ਉਹ ਵੀ ਸਹਾਇਕ ਕਲੈਕਟਰ ਦਰਜਾ ਦੂਜਾ। ਜਦੋਂ ਕੋਈ ਕਿਸੇ ਫੰਕਸ਼ਨ ਹੋਵੇ, ਕਿਤੇ ਜ਼ਿਆਦਾ ਇਕੱਠ ਹੋਵੇ ਉਹ ਜਾਂ ਕਿਤੇ ਲੜਾਈ ਦਾ ਖਤਰਾ ਹੋਵੇ ਜਾਂ ਉੱਥੇ ਕਿਤੇ ਵੀ, ਉੱਥੇ ਉਹਨਾਂ ਨੂੰ ਡਿਊਟੀ ਮੈਜਿਸਟ੍ਰੇਟ ਜਿਹੜਾ ਨਿਯੁਕਤ ਕੀਤਾ ਜਾਂਦਾ। ਤਹਿਸੀਲਦਾਰ ਕੋਲੇ ਬਹੁਤ ਸਾਰੀਆਂ ਪਾਵਰਾਂ ਹੁੰਦੀਆਂ ਲਾਅ ਐਂਡ ਆਰਡਰ ਨੂੰ ਲਾਗੂ ਕਰਨਾ। ਸੋ ਇਹ ਉਹ ਵੱਖ-ਵੱਖ ਪਾਵਰਾਂ ਦੀ ਵਰਤੋਂ ਕਰਦੇ ਹੋਏ ਜਿਹੜਾ ਭਾਰ ਮੁਕਤ ਸਰਟੀਫਿਕੇਟ ਜਾਰੀ ਕੀਤਾ ਜਾਂਦਾ। ਨੰਬਰ ਚਾਰ, ਕਲੀਅਰੈਂਸ ਸਰਟੀਫਿਕੇਟ ਜਾਂ ਨੋ ਡਿਊ ਸਰਟੀਫਿਕੇਟ। ਇਹ ਕਿਸਾਨ ਜਿਸ ਵੀ ਬੈਂਕ ਤੋਂ ਆਪਣਾ ਲੋਨ ਲੈਂਦਾ, ਉਸ ਬੈਂਕ ਵੱਲੋਂ ਇਹ ਸਰਟੀਫਿਕੇਟ ਜਾਰੀ ਕੀਤਾ ਜਾਂਦਾ। ਨੋ ਡਿਊ ਕਲੀਅਰੈਂਸ ਉੱਤੇ ਲਿਖਿਆ ਹੁੰਦਾ, ਨੋ ਡਿਊ ਜਾਂ ਕਲੀਅਰੈਂਸ ਸਰਟੀਫਿਕੇਟ। ਬੈਂਕ ਉੱਤੇ ਲਿਖਦਾ ਵੀ ਇਹ ਫਲਾਨਾ ਸਿੰਘ ਪੁੱਤਰ ਫਲਾਨਾ ਸਿੰਘ ਦੇ ਆਹ ਨੰਬਰ ਖਸਰੇ ਐ, ਇਸ ਬੈਂਕ ਕੋਲੇ ਇੰਨੇ ਰੁਪਈਆਂ 'ਚ ਇੰਨੀ ਮਿਤੀ ਨੂੰ ਐਸ ਰਪਟ ਰਾਹੀਂ ਜਿਹੜੇ ਆੜ ਰਹਿਣ ਜਿਹੜੇ ਹੋ ਚੁੱਕੇ ਸੀ, ਉਹ ਹੁਣ ਇਹਨੇ ਆਦਮੀ ਨੇ ਉਸ ਬੈਂਕ ਦਾ ਸਾਰਾ ਜਿਹੜਾ ਲੋਨ ਹੈ ਉਹ ਕਲੀਅਰ ਕਰਤਾ। ਇਸ ਕਰਕੇ ਜਿਹੜਾ ਇਹਦਾ ਇਹਦੀ ਜ਼ਮੀਨ ਹੈ, ਇਹਦੀ ਜ਼ਮੀਨ ਜਿਹੜੀ ਫੱਕ।
ਫੱਕ ਕਰ ਦਿੱਤੀ ਜਾਵੇ। ਸੋ ਉਹ ਪਟਵਾਰੀ ਹਲਕਾ ਕੋਲੇ ਲੈ ਕੇ ਆਉਂਦੇ ਨੇ ਕਲੀਅਰੈਂਸ ਸਰਟੀਫਿਕੇਟ। ਕਲੀਅਰੈਂਸ ਸਰਟੀਫਿਕੇਟ ਦੁਆਰਾ ਜਿਹੜੀ ਜ਼ਮੀਨ ਫੱਕ ਕਰਨ ਦੀ ਕੋਈ ਸਰਕਾਰੀ ਫੀਸ ਨਹੀਂ, ਜਿਵੇਂ ਰਪਟ ਪਾਉਣ ਦੀ, ਆੜ ਰਹਿਣ ਦੀ ਜਾਂ ਉਹਦੀ ਵੀ ਕੋਈ ਫੀਸ ਨਹੀਂ, ਤੇ ਜ਼ਮੀਨ ਫੱਕ ਕਰਨ ਦੀ ਵੀ ਫਰਜ਼ ਕਰ ਲਓ ਚਾਰ ਸਾਲ ਬਾਅਦ, ਪੰਜ ਸਾਲ ਬਾਅਦ ਉਹ ਜ਼ਮੀਨ ਫੱਕ ਕਰਾਉਂਦਾ, ਉਹ ਉਦੋਂ ਵੀ ਮਤਲਬ ਉਹਦੀ ਕੋਈ ਫੀਸ ਨਹੀਂ ਹੁੰਦੀ। ਸੋ ਇਹ ਅੱਜ ਅਸੀਂ ਤੁਹਾਡੇ ਨਾਲ ਆੜ ਰਹਿਨ, ਇਕੁਟੇਬਲ ਮਾਰਟਗੇਜ, ਭਾਰ ਮੁਕਤ ਸਰਟੀਫਿਕੇਟ ਤੇ ਕਲੀਅਰੈਂਸ ਜਾਂ ਨੋ ਸਰਟੀਫਿਕੇਟ ਬਾਰੇ ਗੱਲਬਾਤ ਕੀਤੀ ਹੈ। ਤੁਹਾਨੂੰ ਇਸ ਇਹਨਾਂ ਵਿਸ਼ਿਆਂ ਚੋਂ, ਇਹਨਾਂ ਸ਼ੋਬਿਆਂ ਚੋਂ ਕੋਈ ਵੀ ਤੁਹਾਨੂੰ ਸਮਝ ਨਾ ਲੱਗੇ, ਕੋਈ ਕਮੈਂਟ ਆਪਦਾ ਤੁਸੀਂ ਕਰ ਸਕਦੇ ਆ। ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਸ਼ੇਅਰ ਕਰੋ, ਲਾਈਕ ਕਰੋ, ਔਰ ਕਿਸੇ ਤਰ੍ਹਾਂ ਦਾ ਸਵਾਲ ਤੁਹਾਡੇ ਜ਼ਿਹਨ 'ਚ ਹੋਵੇ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਦਾ, ਤੇ ਉਹ ਤੁਸੀਂ ਮਤਲਬ ਦੱਸ ਸਕਦੇ ਹੋ, ਸਾਨੂੰ ਲਿਖ ਕੇ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਜੋ ਅਸੀਂ ਤੁਹਾਨੂੰ ਉਹਦਾ ਪੂਰਾ ਹੱਲ ਦੇ ਸਕੀਏ। ਸੋ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.